ਕੁਝ ਹੋਰ ਖਿਡਾਰੀ, ਸਾਬਕਾ ਖਿਡਾਰੀ ਜਿਨ੍ਹਾਂ ਨੇ ਸੁਖਬੀਰ ਗਿੱਲ ਜੀ ਨਾਲ ਖੇਡੇ, ਵੱਖ-ਵੱਖ ਸਮਿਆਂ ਤੇ ਖੇਡੇ, ਵੱਖ-ਵੱਖ ਰਿਸ਼ਤੇ ਵੀ ਬਣਾਏ, ਤਾਂ ਉਹ ਬਣ ਰਹੇ ਨੇ ਸਾਡੇ ਨਾਲ। ਧਰਮਵੀਰ ਸਿੰਘ ਜੀ ਬਣੇ ਹੋਏ ਨੇ, ਸਾਬਕਾ ਖਿਡਾਰੀ ਹਨ। ਧਰਮਵੀਰ ਜੀ, ਬੜਾ ਦੁੱਖ, ਬਹੁਤ ਦੁੱਖ ਹੋਇਆ, ਬਹੁਤ ਹੀ ਜ਼ਿਆਦਾ ਦੁੱਖ, ਨਾ ਸਿਰਫ ਪੰਜਾਬ ਨੂੰ ਬਲਕਿ ਪੂਰੇ ਦੇਸ਼ ਨੂੰ। ਇਹ ਉਹ ਸਮਾਂ ਹੈ ਜਦੋਂ ਉਹ ਖਿਡਾਰੀ ਜਿਸਨੇ ਵੱਖ-ਵੱਖ ਸਮਿਆਂ ਤੇ ਤਮਗੇ ਜਿੱਤੇ, ਸਪੋਰਟਸਮੈਨਸ਼ਿਪ ਨੂੰ ਬਕਾਇਦਾ ਦੱਸਿਆ ਕਿ ਦੋ ਹਜ਼ਾਰ ਛੇ ਤੋਂ ਜਦੋਂ ਟਿਊਮਰ ਡਿਟੈਕਟ ਵੀ ਹੋਇਆ, ਉਸ ਦੇ ਬਾਵਜੂਦ ਵੀ ਉਸੇ ਜਜ਼ਬੇ ਦੇ ਨਾਲ, ਉਸੇ ਹੀ ਡੈਡੀਕੇਸ਼ਨ ਦੇ ਨਾਲ, ਉਸੇ ਹੀ ਡਿਸਪਲਿਨ ਦੇ ਨਾਲ ਮੈਦਾਨ ਦੇ ਵਿੱਚ ਉਤਰੇ ਵੀ, ਪਰ ਬਾਵਜੂਦ ਇਸ ਦੇ ਉਹੀ ਬਿਮਾਰੀ ਤੋਂ ਜੂਝਦੇ ਰਹੇ, ਜੰਗ ਆਖਿਰਕਾਰ ਹਾਰ ਹੀ ਗਏ ਨੇ। ਕੀ ਕਹੋਗੇ ਉਸ ਸਮੇਂ ਬਾਰੇ ਜਦੋਂ ਤੁਸੀਂ ਉਹਨਾਂ ਦੇ ਨਾਲ ਮਿਲੇ ਜਾਂ ਫਿਰ ਕੋਈ ਆਖਰੀ ਪਲ ਜੋ ਤੁਸੀਂ ਉਹਨਾਂ ਦੇ ਨਾਲ ਬਿਤਾਏ?
ਦੇਖੋ ਜੀ, ਇਹ ਤਾਂ ਬਹੁਤ ਜ਼ਿਆਦਾ ਜਿਹੜੀ ਖਬਰ ਆ, ਮੰਦਭਾਗੀ ਖਬਰ ਹੈਗੀ ਆ ਇਹ, ਕਿਉਂਕਿ ਅਸੀਂ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਅਸੀਂ ਇੱਥੇ ਹੋਸਟਲ 'ਚ ਆਏ ਸੀ ਚੰਡੀਗੜ੍ਹ ਅਕੈਡਮੀ ਦੇ ਵਿੱਚ, ਉਦੋਂ ਇਹ ਐਕਟਿਵ ਸੀ ਸਾਰੇ, ਇੱਥੇ ਖੇਡਦੇ ਸੀ ਇਹ, ਅਤੇ ਉਸ ਟਾਈਮ ਇਹਨਾਂ ਨੂੰ ਦੇਖ ਕੇ ਅਸੀਂ ਬਲਕਿ ਹਾਕੀ ਸਿੱਖੀ ਅਸੀਂ, ਕਿਉਂਕਿ ਮੇਰੇ ਤੋਂ ਕਾਫੀ ਸੀਨੀਅਰ ਹੈਗੇ ਆ ਇਹ।
ਹੂੰ
ਉਸ ਤੋਂ ਬਾਅਦ ਇੱਕ ਅਸੀਂ ਜੋ ਟੂਰਨਾਮੈਂਟ, ਲੋਕਲ ਟੂਰਨਾਮੈਂਟ ਹੁੰਦੇ ਸੀ, ਇਹ ਭਾਰਤ ਪੈਟਰੋਲੀਅਮ ਵੱਲੋਂ ਖੇਡਦੇ ਸੀ, ਅਸੀਂ ਕਾਫੀ ਇਹਨਾਂ ਨਾਲ ਖੇਡੇ ਟੂਰਨਾਮੈਂਟ।
ਹੂੰ
ਬੜੇ ਸ਼ਾਂਤ ਸੁਭਾਅ ਦੇ ਸੀ, ਹਰ ਕਿਸੇ ਨਾਲ ਵਰਤਦੇ ਸੀ ਵਧੀਆ। ਅਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੇ ਪ੍ਰੋਬਲਮ ਆਈ ਆ ਬ੍ਰੇਨ ਟਿਊਮਰ ਦੀ, ਉਸ ਤੋਂ ਬਾਅਦ ਵੀ ਇਹਨਾਂ ਨੇ ਕਾਫੀ ਟੂਰਨਾਮੈਂਟ ਖੇਡੇ। ਮੈਨੂੰ ਅੱਜ ਵੀ ਯਾਦ ਆ, ਅਸੀਂ ਚੇਨਈ ਦੇ ਵਿੱਚ ਮੁਰੱਬਾ ਕੱਪ ਹੁੰਦਾ ਸੀ, ਉੱਥੇ ਵੀ ਇਹ ਖੇਡੇ, ਉੱਥੇ ਵੀ ਇਹਨਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਈ ਸੀ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਫਿਰ ਜਿਹੜਾ ਬਾਹਰ ਖੇਡਣਾ ਬੰਦ ਕਰਤਾ ਸੀ। ਅਤੇ ਜਦੋਂ ਅਸੀਂ ਹੁਣ ਫੋਰਟੀ ਟੂ 'ਚ ਕਾਫੀ ਟਾਈਮ ਪਹਿਲਾਂ ਅਸੀਂ ਇੱਥੇ ਆਉਂਦੇ ਸੀ, ਉਦੋਂ ਵੀ ਇਹਨਾਂ ਨੂੰ ਕਾਫੀ ਵਾਰ ਉੱਥੇ ਪ੍ਰੈਕਟਿਸ ਕਰਦੇ ਦੇਖਿਆ ਸੀ ਕਿ ਇੰਨੀ ਬਿਮਾਰੀ ਹੋਣ ਤੋਂ ਬਾਅਦ ਵੀ ਫਿਰ ਵੀ ਇਹ ਖੇਡਦੇ ਰਹੇ ਜੀ। ਇਹਨਾਂ ਨੇ ਆਪਣੀ ਜਿਹੜੀ ਸਪੋਰਟਸ ਆ ਉਹ ਨਹੀਂ ਛੱਡੀ ਬਿਲਕੁਲ ਵੀ। ਅਠਾਰਾਂ ਸੈਕਟਰ ਵੀ ਜਾਂਦੇ ਸੀ ਖੇਡਣ ਵਾਸਤੇ ਇਹ, ਮਤਲਬ ਕਿ ਕਦੀ ਵੀ ਇਹਨਾਂ ਦੇ ਅਸੀਂ ਇਹ ਨਹੀਂ ਦੇਖਿਆ ਵੀ ਕੋਈ ਟੈਨਸ਼ਨ ਦਿਮਾਗ ਦੇ ਉੱਪਰ। ਪਲੇਅਰਾਂ ਨੂੰ ਹਮੇਸ਼ਾ ਇਹ ਮੋਟੀਵੇਟ ਹੀ ਕਰਦੇ ਸੀ, ਜੋ ਜੂਨੀਅਰ ਪਲੇਅਰ ਜਿਹੜੇ ਵੀ ਆਉਂਦੇ ਸੀ ਗਰਾਊਂਡ ਦੇ ਵਿੱਚ ਆ ਕੇ।
ਹੂੰ ਬਿਲਕੁਲ। ਪਰ ਧਰਮਵੀਰ ਜੀ, ਪਲੇਅਰ ਤਾਂ ਬੜਾ ਕੁਝ ਸਿਖਾ ਕੇ ਜਾਂਦੇ ਨੇ, ਤੁਸੀਂ ਖੁਦ ਪਲੇਅਰ ਰਹੇ ਹੋ ਖੁਦ। ਉਹ ਹਾਲਾਂਕਿ ਪਲੇਅਰਸ਼ਿਪ ਵਾਲੀ ਜਾਂ ਸਪੋਰਟਸਮੈਨਸ਼ਿਪ ਕਦੀ ਵੀ ਜ਼ਿੰਦਗੀ 'ਚ ਖਤਮ ਨਹੀਂ ਹੁੰਦੀ, ਪਰ ਪਲੇਅਰਸ ਤਾਂ ਬਹੁਤ ਕੁਝ ਸਿਖਾ ਦਿੰਦੇ ਨੇ, ਪਰ ਉਹ ਸਰਕਾਰਾਂ, ਉਹ ਪ੍ਰਸ਼ਾਸਨ ਆਖਰ ਕਿਉਂ ਨਹੀਂ ਸਾਰ ਲੈਂਦੀਆਂ? ਗੱਲਬਾਤ ਕਰ ਰਹੇ ਸੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ, ਸਾਡੇ ਸਾਡੇ ਸਹਿਯੋਗੀ ਬਸਮ ਨੇ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਦੱਸਿਆ ਕਿ ਕਿਵੇਂ ਜਦੋਂ ਆਖਰੀ ਸਮਾਂ ਸੀ ਕੋਈ ਸਾਰ ਲੈਣ ਨਹੀਂ ਪਹੁੰਚਿਆ। ਹਾਲਾਂਕਿ ਕਰਟਸੀ ਸੇਕ ਸਹੀ, ਆਪਾਂ ਨਾਮ ਨਹੀਂ ਸਹੀ, ਬਹੁਤ ਵਾਰ ਕੋਈ ਕਿਸੇ ਨਾਲ ਲੜਾਈ ਝਗੜਾ ਵੀ ਕਿਉਂ ਨਾ ਹੋਵੇ, ਦੁੱਖ ਸੁੱਖ ਦੇ ਵਿੱਚ, ਸੁੱਖ ਦੇ ਵਿੱਚ ਨਹੀਂ ਪਰ ਦੁੱਖ ਦੇ ਵਿੱਚ ਤਾਂ ਪਹੁੰਚ ਹੀ ਜਾਂਦੇ ਆ, ਪਰ ਸਰਕਾਰਾਂ ਨਹੀਂ ਪਹੁੰਚਦੀਆਂ, ਪ੍ਰਸ਼ਾਸਨ ਨਹੀਂ ਪਹੁੰਚਦਾ।
ਦੇਖੋ ਜੀ, ਇਹ ਚੰਡੀਗੜ੍ਹ ਦੇ ਪਹਿਲੇ ਓਲੰਪੀਅਨ ਸੀ ਇਹ, ਇਸ ਤੋਂ ਪਹਿਲਾਂ ਕੋਈ ਨਹੀਂ ਹੋਇਆ। ਅਤੇ ਮੇਰਾ ਤਾਂ ਇਹੀ ਹੈ ਜੀ, ਜਦੋਂ ਇੱਦਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਗੌਰਮੈਂਟ ਨੂੰ ਹਮੇਸ਼ਾ ਨਾਲ ਖੜ੍ਹਨਾ ਚਾਹੀਦਾ, ਹੈਲਪ ਕਰਨੀ ਚਾਹੀਦੀ ਆ, ਕਿਉਂਕਿ ਜਿਹੜਾ ਪਲੇਅਰ ਹੈ ਜੀ ਉਹ ਛੋਟੇ ਸਮੇਂ 'ਚ ਨਹੀਂ ਬਣਦਾ। ਇਹ ਤਪੱਸਿਆ ਇੱਕ ਹਿਸਾਬ ਦੀ ਜਿਹੜੀ ਆਪਾਂ ਕਰਦੇ ਹਾਂ, ਬਹੁਤ ਟਾਈਮ ਲੱਗਦਾ ਇੱਕ ਪਲੇਅਰ ਨੂੰ ਬਣਨ ਵਾਸਤੇ।
ਹੂੰ
ਜੇ ਇੱਦਾਂ ਦੀ ਕਿਸੇ ਵੀ ਪਲੇਅਰ 'ਤੇ ਪ੍ਰੋਬਲਮ ਆਉਂਦੀ ਆ ਤਾਂ ਹਮੇਸ਼ਾ ਗੌਰਮੈਂਟ ਨੂੰ ਨਾਲ ਖੜ੍ਹਨਾ ਚਾਹੀਦਾ, ਉਹਦੀ ਹੈਲਪ ਕਰਨੀ ਚਾਹੀਦੀ ਆ ਕਿ ਉਸਨੂੰ ਇਹ ਨਾ ਲੱਗੇ ਪਲੇਅਰ ਨੂੰ ਕਦੀ ਵੀ ਕਿ ਮੈਂ ਇਕੱਲਾ ਹੈ ਅਤੇ ਮੈਨੂੰ ਮੇਰੇ ਨਾਲ ਹਮੇਸ਼ਾ ਗੌਰਮੈਂਟ ਖੜ੍ਹੀ ਆ, ਮੇਰੀ ਹੈਲਪ ਕਰ ਰਹੀ ਹੈ ਕਿ ਦੁਬਾਰਾ ਤੋਂ ਮੈਂ ਫੇਰ ਇਸ ਜਿਹੜੀ ਬਿਮਾਰੀ ਤੋਂ ਲੜ ਕੇ ਦੁਬਾਰਾ ਫੇਰ ਗਰਾਊਂਡ 'ਚ ਆ ਸਕਦਾ।
ਧਰਮਵੀਰ ਜੀ, ਤੁਸੀਂ ਦੱਸਿਆ ਕਿਵੇਂ ਕਿ ਤੁਸੀਂ ਖੁਦ ਇਹਨਾਂ ਨੂੰ ਦੇਖ ਕੇ ਹੱਥਾਂ ਦੇ ਵਿੱਚ ਹਾਕੀਆਂ ਫੜੀਆਂ, ਹਾਕੀਆਂ ਨੂੰ ਖੇਡਣਾ ਸਿੱਖਿਆ, ਸਾਰਾ ਕੁਝ। ਜ਼ਾਹਿਰ ਜਿਹੀ ਗੱਲ, ਆਪਾਂ ਵੱਡਿਆਂ ਤੋਂ ਸਿੱਖਦੇ ਹਾਂ, ਆਪਣੇ ਕੁਝ ਲੋਕ ਹੁੰਦੇ ਨੇ, ਕੁਝ ਸਾਡੇ ਭਾਵੇਂ ਕੁਲੀਗਸ ਹੀ ਕਿਉਂ ਨਾ ਹੋਣ, ਉਹਨਾਂ ਤੋਂ ਸਿੱਖਦੇ ਵੀ ਹਾਂ। ਧਰਮਵੀਰ ਜੀ, ਕੋਈ ਅਜਿਹਾ ਸੁਨਹਿਰਾ ਪਲ ਤੁਹਾਨੂੰ ਕੋਈ ਯਾਦ ਹੋਵੇ ਜਾਂ ਫਿਰ ਉਹਨਾਂ ਦੇ ਨਾਲ ਅਜਿਹਾ ਕੋਈ ਚਾਅ ਵਾਲਾ ਪਲ ਹੀ ਸਹੀ ਜਿਹੜਾ ਸਾਡੇ ਨਾਲ ਸਾਂਝਾ ਕਰਨਾ ਚਾਹੋ?
ਦੇਖੋ ਜੀ, ਸਾਤੋਂ ਤਾਂ ਬਹੁਤ ਜ਼ਿਆਦਾ ਸੀਨੀਅਰ ਸੀ ਇਹ, ਕਿਉਂਕਿ ਜਦੋਂ ਸੀਨੀਅਰ ਪਲੇਅਰ ਆਉਂਦਾ ਥੋੜ੍ਹਾ ਜਿਹਾ ਸਾਨੂੰ ਵੀ ਹੁੰਦਾ ਹੈ ਕਿ ਆਪਾਂ ਵਿਸ਼ ਕਰਕੇ ਬਸ ਸਿਰਫ ਸਾਈਡ 'ਤੇ ਹੋ ਜਾਂਦੇ ਹਾਂ।
ਹੂੰ
ਜੇ ਕੁਛ ਪੁੱਛਣਾ ਹੁੰਦਾ ਸੀ ਗਰਾਊਂਡ 'ਚ ਇਹਨਾਂ ਨੂੰ ਪੁੱਛਦੇ ਸੀ, ਪਰ ਇਹਨਾਂ ਨੇ ਕਦੀ ਵੀ ਇੱਦਾਂ ਨਹੀਂ ਸੋਚਿਆ ਕਿ ਕਿ ਇਹ ਜੂਨੀਅਰ ਪਲੇਅਰ ਆ, ਮੈਂ ਬਹੁਤ ਬੜਾ ਪਲੇਅਰ ਹੈਗਾ ਇਹ।
ਹੂੰ
ਹਮੇਸ਼ਾ ਸਾਨੂੰ ਇਹ ਵਧੀਆ ਟਰੀਟ ਕਰਦੇ ਸੀ ਗਰਾਊਂਡ ਦੇ ਵਿੱਚ ਆ ਕੇ, ਅਤੇ ਜਦੋਂ ਵੀ ਅਸੀਂ ਕੁਝ ਪੁੱਛਦੇ ਸੀ ਉਸੀ ਟਾਈਮ ਸਾਨੂੰ ਕੋਈ ਨਵੀਂ ਟੈਕਨੀਕ ਆਉਂਦੀ ਸੀ, ਉਹ ਸਾਨੂੰ ਚੀਜ਼ਾਂ ਦੱਸਦੇ ਸੀ ਗਰਾਊਂਡ 'ਚ ਆ ਕੇ।
ਹੂੰ
ਅਤੇ ਸਾਡਾ ਤਾਂ ਇਹੀ ਸੀ ਕਿ ਇੱਕ ਪਲੇਅਰ ਇੰਨਾ ਬੜਾ ਸਾਡੇ ਨਾਲ ਗੱਲਬਾਤ ਕਰ ਰਿਹਾ ਹੈ, ਸਾਨੂੰ ਆ ਕੇ ਹਾਕੀ ਬਾਰੇ ਦੱਸ ਰਿਹਾ ਹੈ।
ਹੂੰ
ਮਤਲਬ ਕਿ ਇਹਨਾਂ ਦੇ ਅੰਦਰ ਦੱਸਣ ਦੀ ਪੂਰੀ ਚਾਹ ਸੀ ਕਿ ਕੁਛ ਵੀ ਗਰਾਊਂਡ ਦੇ ਵਿੱਚ ਸਿੱਖਣਾ ਸੀ ਪੁੱਛਦੇ ਸੀ ਅਤੇ ਉਹ ਸਾਰਾ ਕੁਝ ਦੱਸਦੇ ਸੀ ਸਾਨੂੰ ਇਹ।
ਹੂੰ ਜੀ ਬਿਲਕੁਲ। ਧਰਮਵੀਰ ਜੀ, ਕੁਝ ਹੋਰ ਆਪਾਂ ਖਿਡਾਰੀਆਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵੀ ਤਮਾਮ ਆਪਣੇ ਪਲਾਂ ਨੂੰ ਸਾਂਝਾ ਕੀਤਾ। ਭਾਵੇਂ ਇਸ ਸਭ ਵਿਚਕਾਰ ਆਪਾਂ ਗਗਨ ਅਜੀਤ ਸਿੰਘ ਜੀ ਨਾਲ ਗੱਲਬਾਤ ਕੀਤੀ, ਰਾਜਪਾਲ ਸਿੰਘ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵੀ ਦੱਸਿਆ ਕਿ ਕਿਵੇਂ ਉਹਨਾਂ ਨੇ ਅਠਾਨਵੇਂ ਤੋਂ ਪਹਿਲਾਂ ਕਿਵੇਂ ਵੱਖ-ਵੱਖ ਸਮਿਆਂ ਦੇ ਖੇਡਦੇ ਰਹੇ। ਧਰਮਵੀਰ ਜੀ, ਬਹੁਤ ਸਮਾਂ ਕਰੂਸ਼ੀਅਲ ਹੋ ਜਾਂਦਾ ਹੈ। ਦੱਸ ਰਹੇ ਸੀ ਪਰਿਵਾਰਕ ਮੈਂਬਰ ਕਿ ਵਿਆਹ ਤੋਂ ਦੋ ਸਾਲ ਬਾਅਦ ਹੀ ਡਿਟੈਕਟ ਹੋ ਗਿਆ ਕਿ ਬ੍ਰੇਨ ਟਿਊਮਰ ਹੈ। ਹਾਲਾਂਕਿ ਬਹੁਤ ਅਜਿਹੀਆਂ ਘੜੀਆਂ ਦੇ ਵਿੱਚ ਕੁੜੀ ਵਾਲੇ ਜਾਂ ਕੁੜੀਆਂ ਹੀ ਸਾਥ ਛੱਡ ਦਿੰਦੀਆਂ ਨੇ, ਪਰ ਉਹਨਾਂ ਦੀ ਪਤਨੀ ਨੇ ਜਿਵੇਂ ਪੂਰਾ ਸਾਥ ਦਿੱਤਾ। ਉਹਨਾਂ ਦੀ ਮਾਤਾ ਇਕਹੱਤਰ ਸਾਲਾਂ ਦੇ ਨੇ, ਇਸ ਬਜ਼ੁਰਗ ਉਮਰੇ ਵੀ ਉਹ ਕਿਵੇਂ ਪੂਰੇ ਅਜਿਹੇ ਕੰਮ ਕਰ ਰਹੇ ਨੇ। ਬੜਾ ਦੁੱਖ ਹੁੰਦਾ ਹੈ ਜਦੋਂ ਮਾਂ-ਬਾਪ ਨੂੰ ਆਪਣੇ ਪੁੱਤਰ ਦੀ ਅਰਥੀ ਚੁੱਕਣੀ ਪਵੇ, ਉਸ ਤੋਂ ਵੱਡਾ ਕੋਈ ਦੁੱਖ ਨਹੀਂ ਹੈ ਜ਼ਿੰਦਗੀ ਦੇ ਵਿੱਚ। ਅੱਜ ਉਹ ਸਮਾਂ ਦੇਖਣ ਨੂੰ ਮਿਲਿਆ, ਪੂਰੇ ਪਰਿਵਾਰ ਨੇ ਇੰਨਾ ਸਟਰਗਲ ਕੀਤਾ, ਹਾਲਾਂਕਿ ਅੰਤਲੇ ਸਮਿਆਂ ਦੇ ਵਿੱਚ ਵੀ ਉਹ ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਹੀ ਭਾਵੇਂ ਰਹੀ।
ਸਾਡੇ ਦੇਸ਼ ਦੇ ਏਡੇ ਤਕੜੇ ਮਹਾਨ ਪਲੇਅਰ ਰਹੇ ਆ ਜੀ ਇਹ, ਓਲੰਪੀਅਨ ਰਹੇ ਆ ਚੰਡੀਗੜ੍ਹ ਦੇ।
ਹੂੰ
ਮਤਲਬ ਕਿ ਸਭ ਤੋਂ ਜਿਹੜਾ ਵੱਡਾ ਪਰਿਵਾਰ ਦਾ ਹੀ ਸਾਥ ਹੁੰਦਾ ਜੀ, ਕਿਉਂਕਿ ਬੰਦਾ ਜੇ ਇਹਨਾਂ ਨੇ ਇੰਨਾ ਟਾਈਮ ਕੱਢਿਆ ਆਪਣੀ ਲਾਈਫ ਦਾ, ਮਤਲਬ ਕਿ ਬ੍ਰੇਨ ਟਿਊਮਰ ਤੋਂ ਬਾਅਦ ਵੀ, ਉਹ ਇੱਕ ਜਿਹੜੀ ਪਰਿਵਾਰ ਦੀ ਮੋਟੀਵੇਸ਼ਨ ਆ, ਪਰਿਵਾਰ ਨਾਲ ਖੜ੍ਹਾ ਹੈ ਤਾਂ ਹੀ ਬੰਦਾ ਜ਼ਿੰਦਗੀ 'ਚ ਚੱਲ ਸਕਦਾ ਅੱਗੇ।
ਹੂੰ
ਨਹੀਂ ਤਾਂ ਇਹ ਬਿਮਾਰੀ ਇੱਦਾਂ ਦੀ ਹੈ ਜੀ, ਪਤਾ ਨਹੀਂ ਹੈ ਥੋੜ੍ਹਾ ਟਾਈਮ ਸਮਾਂ ਹੀ ਕੱਢਦਾ ਇਹ ਬੰਦਾ। ਇਹਨਾਂ ਨੇ ਤਾਂ ਦੇਖੋ ਆਪਣਾ ਗਰਾਊਂਡ 'ਚ ਵੀ ਉਸ ਤੋਂ ਬਾਅਦ ਵੀ ਇੰਨੀ ਮਿਹਨਤ ਕਰੀ, ਕਿਉਂਕਿ ਉਹ ਤਾਂ ਹੀ ਕੀਤੀ ਕਿ ਜੇ ਪਰਿਵਾਰ ਦਾ ਸਾਥ ਸੀ, ਉਹਨਾਂ ਦੇ ਵਾਈਫ ਦਾ ਸਾਥ ਸੀ, ਤਾਂ ਹੀ ਉਹ ਲਾਈਫ ਦੇ ਵਿੱਚ ਇੰਨਾ ਚਲੇ ਗਏ ਅੱਗੇ ਤੱਕ। ਅਦਰਵਾਈਜ਼ ਬ੍ਰੇਨ ਟਿਊਮਰ ਜੇ ਹੋ ਜਾਵੇ ਜੀ ਫਿਰ ਤਾਂ ਟਾਈਮ ਹੀ ਬੰਦਾ ਬਹੁਤ ਥੋੜ੍ਹਾ ਕੱਢਦਾ ਹੈ। ਅਤੇ ਫਿਰ ਵੀ ਇਹਨਾਂ ਦੇ ਸਾਥ ਦਿੱਤਾ ਪਰਿਵਾਰ ਨੇ, ਤਾਂ ਇਹਨਾਂ ਨੇ ਇੱਡਾ ਲੰਮਾ ਸਮਾਂ ਜਿਹੜਾ ਹੈਗਾ ਆਪਣਾ ਜ਼ਿੰਦਗੀ ਦਾ ਬਤੀਤ ਕੀਤਾ ਜੀ।
ਹੂੰ ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਧਰਮਵੀਰ ਜੀ ਸਾਡੇ ਨਾਲ ਜੁੜਨ ਦੇ ਲਈ। ਇਹ ਕੁਝ ਤਸਵੀਰਾਂ ਵੀ ਆਈਆਂ ਨੇ, ਤੁਹਾਡੇ ਨਾਲ ਸਾਂਝਾ ਕਰ ਦਈਏ। ਲੰਮਾ ਸਮਾਂ ਬ੍ਰੇਨ ਟਿਊਮਰ ਤੋਂ ਪੀੜਿਤ ਰਹੇ ਸੁਖਬੀਰ ਗਿੱਲ। ਵਿਆਹ ਦੇ ਦੋ ਸਾਲ ਬਾਅਦ ਹੀ ਬ੍ਰੇਨ ਟਿਊਮਰ ਡਿਟੈਕਟ ਹੋਇਆ, ਇਲਾਜ ਕਰਵਾਇਆ, ਸਰਜਰੀ ਤੋਂ ਬਾਅਦ ਇੱਕ ਵਾਰ ਫਿਰ ਤੋਂ ਹਾਕੀਆਂ ਨੂੰ ਹੱਥਾਂ 'ਚ ਫੜਿਆ ਤੇ ਮੈਦਾਨ ਦੇ ਵਿੱਚ ਆ ਗਏ।
ਉਸੇ ਜਜ਼ਬੇ ਦੇ ਨਾਲ ਖੇਡਿਆ, ਉਸੇ ਸਪੋਰਟਸਮੈਨਸ਼ਿਪ ਦੇ ਨਾਲ ਖੇਡਿਆ, ਸਪਿਰਿਟ ਦੇ ਨਾਲ ਖੇਡਿਆ, ਪਰ ਅੰਤਲੇ ਸਮੇਂ ਦੇ ਵਿੱਚ ਅੱਜ ਆਖਰੀ ਸਾਹ ਛੱਡ ਗਏ ਨੇ। ਇੱਕ ਬੇਟਾ ਕਰੀਬ ਬਾਰਾਂ ਸਾਲਾਂ ਦਾ ਤੇ ਇੱਕ ਬੇਟੀ ਜਿਹੜੀ ਉੱਨੀ ਸਾਲਾਂ ਦੀ ਦੱਸੀ ਜਾ ਰਹੀ ਹੈ। ਤਾਂ ਪਰਿਵਾਰ ਅੱਜ ਡੂੰਘੇ ਸੋਗ ਨੂੰ ਸਾਂਭੀ ਬੈਠਾ ਹੈ।